ਮੇਰਾ ਨਾਮ ਹਰਪ੍ਰੀਤ ਕੌਰ ਹੈ ਜੀ।
ਹਾਂ ਹਰਪ੍ਰੀਤ, ਕੀ ਤੁਸੀਂ ਇਹ ਉਪਲਬਧੀ ਹਾਸਲ ਕੀਤੀ ਹੈ, ਪੂਰੀ ਗੱਲ ਦੱਸੋ।
ਇਹ ਸਰ ਕੇਂਦਰ ਸਰਕਾਰ ਵੱਲੋਂ ਨਮੋ ਡਰੋਨ ਦੀ ਦੀ ਸਕੀਮ ਚਲਾਈ ਗਈ ਸੀਗੀ। ਇਹਦੇ ਵਿੱਚ ਮੇਰੀ ਸਿਲੈਕਸ਼ਨ ਹੋਈ। ਮੈਂ ਮਾਨੇਸਰ ਦਿੱਲੀ ਗਈ, ਉੱਥੇ ਟੈਸਟ ਪਾਸ ਕੀਤੇ। ਟੈਸਟ ਪਾਸ ਕਰਨ ਤੋਂ ਬਾਅਦ ਫਿਰ ਮੈਨੂੰ ਕੋਟੇ ਰਾਜਸਥਾਨ ਭੇਜਿਆ ਗਿਆ। ਉੱਥੋਂ ਸਟੇਟ ਮਿਨਿਸਟਰ ਸ਼੍ਰੀ ਮੀਨਾ ਲੇਖੀ ਜੀ, ਉਹਨਾਂ ਨੇ ਅਵਾਰਡ ਦਿੱਤਾ ਪਾਇਲਟ ਦਾ। ਉਸ ਤੋਂ ਬਾਅਦ ਹੈ ਜਿਹੜਾ ਬਠਿੰਡੇ ਤੋਂ ਮੈਨੂੰ ਡਰੋਨ ਹੈ ਜਿਹੜਾ ਪੰਦਰਾਂ ਲੱਖ ਦਾ ਫ੍ਰੀ ਆਫ ਕੋਸਟ ਦਿੱਤਾ ਗਿਆ। ਅਤੇ ਹੁਣ ਜਿਹੜਾ ਬੈਨੀਫਿਟਸ ਇਹ ਹੈ ਕਿ ਕਿਸਾਨਾਂ ਲਈ ਇਹ ਬਹੁਤ ਜ਼ਿਆਦਾ ਲਾਹੇਵੰਦ ਹੋਏਗਾ, ਕਿਉਂਕਿ ਇਹ ਸੱਤ ਮਿੰਟ ਦੇ ਵਿੱਚ ਇੱਕ ਏਕੜ ਸਪਰੇਅ ਕਰ ਦਿੰਦਾ ਹੈਗਾ।
ਹਰਪ੍ਰੀਤ ਜੀ, ਆਪਾਂ ਦੇਖੀਏ ਤੁਸੀਂ ਇੱਕ ਆਮ ਪਰਿਵਾਰ ਦੇ ਬੱਚੇ ਹੋ, ਤੁਹਾਨੂੰ ਬਿਨਾਂ ਕਿਸੇ ਅ, ਸਿਫਾਰਿਸ਼ ਦੇ ਇਹ ਤੁਸੀਂ ਟੈਸਟ ਪਾਸ ਕੀਤਾ, ਤੁਹਾਡੀ ਚੋਣ ਵੀ ਬਿਨਾਂ ਕਿਸੇ ਸਿਫਾਰਿਸ਼ ਦੇ ਹੋਈ ਹੈ।
ਹਾਂਜੀ ਸਰ। ਹਾਂਜੀ ਸਰ, ਹਾਂਜੀ ਸਰ, ਮੇਰੀ ਕੋਈ ਵੀ ਕਿਸੇ ਪ੍ਰਕਾਰ ਦੀ ਸਿਫਾਰਸ਼ ਨਹੀਂ ਹੈ।
ਹੂੰ
ਇਹ ਕਿਸੇ ਪ੍ਰਕਾਰ ਦਾ ਕੋਈ ਪੈਸਾ ਨਹੀਂ ਮੇਰੇ ਤੋਂ ਲਿਆ ਗਿਆ ਹੈ ਨਾ।
ਹੂੰ
ਬਿਲਕੁਲ ਮੇਰੇ ਜਿਹੜੇ ਉੱਥੇ ਰਹਿਣ ਖਾ ਰਹਿਣ ਦਾ, ਖਾਣ ਪੀਣ ਦਾ ਖਰਚਾ ਫ੍ਰੀ ਆਫ ਕੋਸਟ ਸੀਗਾ।
ਕੇਂਦਰ ਸਰਕਾਰ ਵੱਲੋਂ ਹੈ ਜੀ।
ਹਾਂਜੀ ਸਰ।
ਹਰਪ੍ਰੀਤ, ਕੀ ਹੁਣ ਤੁਹਾਨੂੰ ਅੱਗੇ ਇੰਸਟ੍ਰਕਟਰ ਦੀ ਪੋਸਟ ਵੀ ਮਿਲ ਸਕਦੀ ਹੈ, ਉਹਦੀ ਤਨਖਾਹ ਤੇ ਉਹਦੇ ਬਾਰੇ ਵੀ ਦੱਸ ਦਿਓ।
ਸਰ ਮੈਨੂੰ ਇਹਦੇ 'ਚ ਡਰੋਨ ਇੰਸਟਰਕਟਰ ਦੀ ਜੋਬ ਮਿਲ ਸਕਦੀ ਹੈ। ਇਹਦੀ ਜੋਬ ਦੀ ਸੈਲਰੀ ਹੈਗੀ ਹੈ ਤੀਹ ਹਜ਼ਾਰ ਤੋਂ ਚਾਲੀ ਜੀ ਸਰ।
ਹੂੰ ਸ਼ੁਰੂਆਤੀ
ਅਤੇ ਦੂਜੀ ਗੱਲ ਹੋਰ ਹੈ, ਕਿਉਂਕਿ ਮੈਂ ਇਹ ਡਰੋਨ ਹੈ ਜਿਹੜੇ ਇੱਕ ਤੋਂ ਜ਼ਿਆਦਾ ਵੀ ਕਰ ਸਕਦੀ। ਇਹਦੇ 'ਚ ਜਿਹੜਾ ਹੈਗਾ ਆਪਣੀ ਕੰਪਨੀ, ਮਤਲਬ ਕੰਪਨੀ ਨਾਲ ਉਹ ਟਾਈ ਅਪ ਕਰਕੇ ਇਹ ਮੈਂ ਸਕੀਮ ਨੂੰ ਜਿਹੜੀ ਆ ਵੀ ਆਪਣੇ ਕੰਮ ਰੁਜ਼ਗਾਰ ਜ਼ਿਆਦਾ ਵਧਾ ਸਕਦੀ ਹਾਂ।
ਹੋਰ ਅੱਗੇ ਪਾਇਲਟ ਰੱਖ ਕੇ।
ਜੀ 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 ਸਰ।
ਹਾਂਜੀ, ਤੁਹਾਡਾ ਨਾਮ ਜੀ?
ਸੋਹਣ ਸਿੰਘ ਹੈ ਸਰ।
ਸੋਹਣ ਸਿੰਘ ਜੀ, ਬੇਟੀ ਨੂੰ ਇਹ ਪ੍ਰਾਪਤੀ ਹੋਈ ਹੈ ਹਨਾ, ਇੱਕ ਆਮ ਪਰਿਵਾਰ ਦੀ ਬੱਚੀ ਹੈ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਨਹੀਂ ਸਰ, ਮੈਨੂੰ ਬਹੁਤ ਵਧੀਆ ਲੱਗਿਆ ਇਸ ਚੀਜ਼ ਬਾਰੇ, ਅਤੇ ਮੈਂ ਤਾਂ ਇਹੀ ਚਾਹਾਂਗਾ ਕਿ ਜਿਵੇਂ ਮੇਰੀ ਬੇਟੀ ਅੱਜ ਆਪਣਾ ਨਾਮ ਰੋਸ਼ਨ ਕੀਤਾ ਆਪਣੇ ਪੰਜਾਬ ਦਾ, ਆਪਣੇ ਪਿੰਡ ਦਾ, ਅਤੇ ਦੂਜੀਆਂ ਬੇਟੀਆਂ ਦਾ ਵੀ ਮਤਲਬ ਇਹ ਇਹਨਾਂ ਨੂੰ ਦੇਖ ਕੇ ਮਨ ਇਹ ਕਹੇਗਾ ਵੀ ਮੈਂ ਵੀ ਕੋਈ ਮਤਲਬ ਇਹੋ ਜਿਹਾ ਕੰਮ ਕਰਾਂ, ਜਿਵੇਂ ਅੱਜ ਆਪਣੇ ਪਿੰਡ ਦਾ ਨਾਮ ਰੋਸ਼ਨ ਹੋਇਆ, ਇਸੇ ਤਰ੍ਹਾਂ ਹੀ ਦੂਜੀਆਂ ਬੱਚੀਆਂ ਨੂੰ ਵੀ ਮੈਂ ਕਹਾਂਗਾ ਵੀ ਬਹੁਤ ਆਪਣੇ ਮਾਂ ਬਾਪ ਦਾ ਮਤਲਬ ਕਿ ਨਾਮ ਰੋਸ਼ਨ ਕਰਨ।
ਹੂੰ ਹਾਂ ਜੀ। ਸੋਹਣ ਸਿੰਘ ਜੀ, ਕੀ ਲੱਗਦਾ ਹੈ ਰੁਜ਼ਗਾਰ ਦਾ ਮੌਕਾ ਵੀ ਮਿਲਿਆ ਕੇਂਦਰ ਸਰਕਾਰ ਦੀ ਯੋਜਨਾ ਨਾਲ, ਜਦੋਂ ਬੇਟੀ ਨੂੰ ਹੁਣ ਕੋਈ ਪ੍ਰੋਗਰਾਮ ਮਿਲਿਆ ਕਰੂਗਾ ਛਿੜਕਾਅ ਕਰਨ ਦਾ?
ਹਾਂਜੀ ਸਰ, ਜਿਵੇਂ ਕਿ ਹੁਣ ਮੋਦੀ ਸਰਕਾਰ ਨੇ ਆਪਾਂ ਨੂੰ ਇਹ ਡਰੋਨ ਫ੍ਰੀ ਦਿੱਤਾ ਹੈ ਤੇ ਮਤਲਬ ਕਿ ਆਪਾਂ ਨੂੰ ਇਹ ਇੱਕ ਰੁਜ਼ਗਾਰ ਹੀ ਹੈ ਸਰ।
ਹੂੰ
ਮਤਲਬ ਕਿ ਜਿਵੇਂ ਆਪਾਂ ਨੇ ਕਿਤੇ ਸਪਰੇਅ ਕਰਨਾ ਕਿਸੇ ਇੱਕ ਏਕੜ ਦੇ ਜਾਂ ਕਿਵੇਂ ਵੀ ਜਾਣ ਜਾਣਾ ਆਪਾਂ ਨੇ, ਤਾਂ ਉਸ ਦੀ ਜਿਹੜੀ ਮਤਲਬ ਕਿ ਆਪਾਂ ਸਪਰੇਅ ਦਾ ਕੋਈ ਪੇਮੈਂਟ ਲੈਣੀ ਆ ਜਾਂ ਕਿਵੇਂ ਵੀ ਆ, ਉਹ ਆਪਣੇ ਰੁਜ਼ਗਾਰ ਦਾ।
ਉਹ ਬੇਟੀ ਨੂੰ ਮਿਲੂਗੀ, ਉਹਦੀ ਕਮਾਈ ਹੈ।
ਹਾਂਜੀ। ਹਾਂਜੀ।
ਠੀਕ ਹੈ ਜੀ।
ਕਿਸ ਤਰ੍ਹਾਂ ਦੇਖਦੇ ਹੋ, ਇਲਾਕੇ ਵਿੱਚ ਲੜਕੀ ਨੂੰ ਡਰੋਨ ਪਾਇਲਟ ਦੇ ਨਾਮ ਤੇ ਜਾਣਿਆ ਜਾਂਦਾ ਹੈ, ਫਖਰ ਮਹਿਸੂਸ ਹੁੰਦਾ ਇੱਕ ਪਿਤਾ ਨੂੰ?
ਹਾਂਜੀ। ਨਹੀਂ ਸਰ, ਬਹੁਤ ਖੁਸ਼ੀ ਹੈ ਇਸ ਚੀਜ਼ ਦੀ। ਸਗੋਂ ਸਾਨੂੰ ਪਹਿਲਾਂ ਅਸੀਂ ਆਟੋ ਚਲਾਉਂਦੇ ਸੀਗੇ ਤੇ ਪਹਿਲਾਂ ਟੈਂਪੂ ਦੇ ਨਾਂ 'ਤੇ ਜਾਣਾ ਜਾਂਦਾ ਸੀਗਾ, ਤੇ ਹੁਣ ਸਾਨੂੰ ਮਤਲਬ ਇਹ ਆ, ਹੁਣ ਜਿਵੇਂ ਕਿ ਆਪਣੀ ਹਰਪ੍ਰੀਤ ਆ, ਇਹ ਡਰੋਨ ਪਾਇਲਟ ਦੇ ਨਾਂ 'ਤੇ ਜਾਣੀ ਜਾਂਦੀ ਆ।
ਵੀ ਡਰੋਨ ਪਾਇਲਟ ਦਾ ਘਰ ਹੈ।
ਹਾਂਜੀ ਸਰ।
ਵਾਹ।